ਗੁਰਵੀਰ ਬਰਾੜ ਜੀ, ਕੀ ਕਹਿਣਾ ਚਾਹੋਗੇ ਤੁਸੀਂ? Chandigarh ਚ ਆਏ ਹੋ ਜੀ, ਕੈਂਪੇਨਿੰਗ ਚੱਲ ਰਹੀ ਇੱਥੇ, ਚੋਣਾਂ ਹੋਣੀਆਂ ਨੇ, ਕੀ ਮਾਹੌਲ ਦੇਖ ਰਹੇ ਹੋ ਤੁਸੀਂ?
ਦੇਸ਼ ਆਪਦੇ ਅੰਤਿਮ ਚਰਨ ਦੇ ਚੁਣਾਵ ਦੇ ਵਿੱਚ ਹੈ ਔਰ ਜਿਵੇਂ ਜਿਵੇਂ ਮਾਹੌਲ ਪੂਰੇ ਦੇਸ਼ ਦਾ ਬਣਿਆ ਹੈ, ਪੂਰਾ ਸਾਨੂੰ ਆਸ ਹੀ ਨਹੀਂ, ਪੂਰਾ ਵਿਸ਼ਵਾਸ ਹੈ ਕਿ ਪ੍ਰਧਾਨ ਮੰਤਰੀ ਮੋਦੀ ਜੀ ਦੇ ਵਿਕਸਿਤ ਭਾਰਤ ਸੰਕਲਪ ਦੇ ਨਾਲ ਪੂਰਾ ਦੇਸ਼ ਖੜ੍ਹਾ ਹੈ। ਔਰ ਜਿੱਥੇ ਜਿੱਥੇ ਵੀ ਅਸੀਂ ਗਏ ਹੈ, ਚਾਹੇ Punjab ਹੈ ਜਾਂ Chandigarh ਹੈ, ਇੱਕ ਚੰਗਾ ਢੁਕਵਾਂ ਹੁੰਗਾਰਾ ਲੋਕਾਂ ਦਾ ਮੋਦੀ ਜੀ ਦੇ ਨਾਲ ਹੈ। ਔਰ ਪੂਰੀ ਦੇਸ਼ ਨੂੰ ਇਹ ਪਤਾ ਹੈ ਕਿ ਦੇਸ਼ ਦੀ ਅੱਜ ਤਰੱਕੀ ਜਿਸ ਸਪੀਡ 'ਤੇ ਚੱਲ ਰਹੀ ਹੈ, ਉਹਨੂੰ ਚਾਰ ਕਦਮ ਹੋਰ ਅੱਗੇ ਲੈ ਕੇ ਜਾਣ ਵਾਸਤੇ ਮੋਦੀ ਜੀ ਨੂੰ ਲੈ ਕੇ ਆਉਣਾ ਬਹੁਤ ਜ਼ਰੂਰੀ ਹੈ। Chandigarh ਦੇ ਲੋਕਾਂ 'ਚ ਵੀ ਭਾਰੀ ਉਤਸ਼ਾਹ ਹੈ। ਉਹ ਬੜੀ ਦੇਖ ਕੇ ਖੁਸ਼ੀ ਹੋਈ ਕਿ ਪੂਰਾ ਦੇਸ਼ ਦਾ ਕੋਣਾ ਕੋਣਾ ਮੋਦੀ ਜੀ ਦੇ ਨਾਲ ਖੜ੍ਹਾ ਹੈ।
ਅੱਛਾ, ਤੁਸੀਂ ਵੀ ਕੰਪੇਨ ਕਰ ਰਹੇ ਹੋ ਜੀ, ਭਜਨ ਲਾਲ ਸ਼ਰਮਾ ਜੀ ਵੀ ਕਰ ਰਹੇ ਸੀਗੇ, ਇਹਦੇ ਨਾਲ ਤੁਹਾਨੂੰ ਕੀ ਲੱਗਿਆ ਤੁਹਾਨੂੰ ਅਲੱਗ-ਅਲੱਗ ਥਾਵਾਂ ਤੇ ਜਾ ਕੇ, ਤੇ ਕੈਂਪੇਨਿੰਗ ਨਾਲ ਕਿੰਨਾ ਕੁ ਇੰਪੈਕਟ ਪੈਂਦਾ ਦੇਖ ਰਹੇ ਹੋ?
ਬਹੁਤ ਚੰਗਾ ਇੰਪੈਕਟ ਹੈ, ਦੁਨੀਆ ਦੇ ਵਿੱਚ ਉਤਸ਼ਾਹ ਹੈ ਔਰ ਖਾਸ ਕਰਕੇ Punjab ਦੇ ਵਿੱਚ ਨਵਾਂ ਉਤਸ਼ਾਹ ਹੈ, ਕਿਉਂਕਿ ਜੋ ਬਦਲਾਵ ਦੇ ਨਾਮ 'ਤੇ ਆਮ ਆਦਮੀ ਪਾਰਟੀ ਨੂੰ ਵੋਟ ਮਿਲੇ, ਜੋ ਲੋਕਾਂ ਨੇ ਇੱਕ ਆਸ ਔਰ ਉਮੀਦ ਦੇ ਕਰਕੇ ਬਦਲਾਵ ਦੇ ਨਾਮ 'ਤੇ ਜੋ ਵੋਟ ਦਿੱਤਾ, ਲੋਕਾਂ ਨੇ ਆਪਦੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕੀਤਾ, ਲੋਕਾਂ ਦੇ ਨਾਲ ਧੋਖਾ ਹੋਇਆ ਔਰ ਜੋ ਉਮੀਦ ਸੀ, ਜੋ ਇੱਕ ਲੋਕਾਂ ਦੀ ਆਸ ਸੀ, ਉਹ 'ਤੇ ਪਾਣੀ ਫਿਰ ਗਿਆ। ਹੁਣ ਲੋਕਾਂ ਨੇ ਆਸ ਦੇ ਭਰੀ ਨਜ਼ਰਾਂ ਨਾਲ ਭਾਰਤੀ ਜਨਤਾ ਪਾਰਟੀ ਨੂੰ ਦੇਖ ਰਹੀ ਹੈ। ਔਰ ਤੁਸੀਂ ਦੇਖੋਗੇ ਦੇਸ਼ ਦੇ ਜਿੱਥੇ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦਾ ਰਾਜ ਜਿਹੜੇ ਸੂਬਿਆਂ 'ਚ ਬਣਿਆ, ਉੱਥੇ ਤਰੱਕੀ ਹੋਈ ਹੈ ਔਰ ਦਿਨ ਬ ਦਿਨ ਵੱਧ ਕੇ ਲੋਕਾਂ ਨੇ ਦੁਬਾਰਾ ਭਾਰਤੀ ਜਨਤਾ ਪਾਰਟੀ ਨੂੰ ਚਾਹਿਆ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਭਾਰਤੀ ਜਨਤਾ ਪਾਰਟੀ Punjab 'ਚ ਵੀ ਸਰਕਾਰ ਬਣਾਊਗੀ।
ਅੱਛਾ, Rajasthan ਦੀਆਂ 25 ਸੀਟਾਂ ਤੇ VOTING ਹੋ ਗਈ ਸੀ ਪਹਿਲਾਂ ਹੀ, ਕਿਵੇਂ ਦਾ ਤੁਸੀਂ ਦੇਖ ਰਹੇ ਹੋ ਜਿਹੜਾ ਲੋਕਾਂ ਦਾ ਰਿਸਪੌਂਸ ਸੀ? ਕਿਉਂਕਿ ਪਿਛਲੀ ਵਾਰੀ 25 ਦੀਆਂ 25 ਸੀਟਾਂ BJP ਲੈ ਗਈ ਸੀ, ਇਸ ਵਾਰੀ ਕਾਂਗਰਸ ਇਹ ਕਹਿ ਰਹੀ ਹੈ ਕਿ ਇਸ ਵਾਰ ਉਹ ਗੱਲ ਨਹੀਂ ਬਣਨੀ, ਅਸੀਂ ਵੱਧ ਟੱਕਰ ਜਿਹੜੀ ਹੈ ਉਹ ਦੇ ਰਹੇ ਹੈਗੇ BJP।
Congress ਇੰਨੀ ਹਤਾਸ਼ਾ ਦੀ ਅੱਜ ਹੈ ਕਿ ਕਾਂਗਰਸ 25 ਦੀ 25 ਸੀਟਾਂ ਲੜ ਵੀ ਨਹੀਂ ਰਹੀ ਹੈ। ਬਹੁਤ ਸਾਰੇ ਥਾਵਾਂ ਤੋਂ ਉਹਨਾਂ ਨੂੰ ਆਪਦੇ ਪ੍ਰਤੀਦਵੰਦੀਆਂ ਨਾਲ ਹੀ ਸਮਝੌਤਾ ਕਰਨਾ ਪਿਆ। ਔਰ ਜਿੱਥੇ ਤੱਕ ਕਾਂਗਰਸ ਦੀ ਹਾਲਾਤ ਦੇਖੋ, ਕਾਂਗਰਸ ਦਾ Chandigarh ਦੇ ਵਿੱਚ ਸਿੰਬਲ ਦੇਖੋ ਤਾਂ ਝਾੜੂ ਤੇ ਕਾਂਗਰਸ ਨੇ ਇਕੱਠੇ ਪਟਕੇ ਪਾਏ ਹੋਏ ਹੈ। ਦਿੱਲੀ ਹਰਿਆਣੇ ਦੇ ਵਿੱਚ ਇਹਨਾਂ ਦਾ ਸਮਝੌਤਾ ਹੈ ਔਰ Punjab ਦੇ ਵਿੱਚ ਇੱਕ ਦੂਜੇ ਵਾਸਤੇ ਮਾੜੀ ਸ਼ਬਦਾਵਲੀ ਵਰਤ ਰਹੇ ਹੈ। ਤਾਂ ਜਿਹੜਾ ਦੋਗਲਾ ਚਰਿੱਤਰ ਹੈ, ਉਹਨੂੰ ਦੁਨੀਆ ਸਮਝ ਚੁੱਕੀ ਹੈ। ਜਿੱਥੋਂ ਤੱਕ Rajasthan ਦੀ ਗੱਲ ਹੈ, Rajasthan 'ਚ ਇਹਨਾਂ ਨੂੰ ਪਹਿਲਾਂ ਵੀ ਦੋ ਵਾਰ ਲੋਕਾਂ ਨੇ ਨਕਾਰਿਆ ਔਰ ਅੱਜ ਵੀ ਪ੍ਰਧਾਨ ਮੰਤਰੀ ਮੋਦੀ ਜੀ ਦੇ ਵਿੱਚ ਆਸ਼ਾ ਵਿਅਕਤ ਕਰਦੇ ਹੋਏ Rajasthan ਦੁਬਾਰਾ ਆਪ ਦਾ ਵਿਸ਼ਵਾਸ ਮੋਦੀ ਜੀ 'ਚ ਵਿਅਕਤ ਕਰੂਗਾ।
ਅੱਛਾ, ਇੱਕ ਜਿਹੜਾ ਵਿਰੋਧ ਕਿਸਾਨ ਖਾਸ ਤੌਰ ਤੇ ਕਰਦੇ ਆ PM Modi ਦਾ, Punjab 'ਚ ਦੇਖਣ ਨੂੰ ਮਿਲਿਆ, ਕੈਂਡੀਡੇਟਸ ਨੂੰ ਫੇਸ ਕਰਨਾ ਪਿਆ। ਤੁਸੀਂ ਵੀ Rajasthan 'ਚ ਚੋਣ ਲੜੀ ਹੈ, ਵਿਧਾਨ ਸਭਾ ਦੀ ਲੜੀ ਹੈ, ਹੁਣ ਕੈਂਪੇਨਿੰਗ ਕੀਤੀ ਹੈ, ਕੀ ਲੱਗਦਾ ਜਿਹੜੇ ਕਿਸਾਨ ਨੇ ਉਹ ਜਿਹੜਾ ਅਜੇ ਤੱਕ ਵੀ ਵਿਰੋਧ ਕਰ ਰਹੇ ਨੇ, ਕਿਤੇ ਨਾ ਕਿਤੇ ਉਹ ਨਿਰਾਸ਼ਾ ਦੂਰ ਨਹੀਂ ਹੋ ਪਾ ਰਹੀ, ਕਿੱਥੇ ਕਮੀ ਰਹਿ ਰਹੀ?
ਕਿਸਾਨ ਸਾਡਾ ਆਪਦਾ ਲਾਣਾ ਹੈ, ਕਿਸਾਨ ਸਾਡੇ ਆਪਦੇ ਨੇ। ਮੈਂ ਆਪ ਕਿਸਾਨ ਹੈ। ਸਾਡੇ ਬੀਜੇਪੀ ਭਾਰਤੀ ਜਨਤਾ ਪਾਰਟੀ ਵੱਡੀ ਤਾਦਾਦ 'ਚ ਕਿਸਾਨ ਨੇ। ਕਿਸਾਨਾਂ ਵਾਸਤੇ ਜੀ ਜਾਨ ਨਾਲ ਅਸੀਂ ਹਾਜ਼ਰ ਹੈ। ਉਹਨਾਂ ਦੀ ਇੱਕ ਇੱਕ ਸਮੱਸਿਆ ਅਸੀਂ ਆਪਦੀ ਸਮੱਸਿਆ ਮੰਨੀ ਹੈ। ਪ੍ਰਧਾਨ ਮੰਤਰੀ ਮੋਦੀ ਜੀ ਨੇ ਕਿਸਾਨ ਸਨਮਾਨ ਨਿਧੀ ਹੋਵੇ, ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਹੋਵੇ, ਜਿਸ ਤਰੀਕੇ ਨਾਲ MSP ਦੀ ਬੜ੍ਹੋਤਰੀ ਸਵਾਮੀਨਾਥਨ C2 ਫਾਰਮੂਲੇ ਦੇ ਨਾਲ ਜੋ ਪ੍ਰਧਾਨ ਮੰਤਰੀ ਜੀ ਨੇ ਕੀਤੀ ਹੈ, ਅੱਜ ਤੱਕ ਦੀ ਕੋਈ ਸਰਕਾਰ ਨਹੀਂ ਕਰ ਸਕੀ। ਕੁਝ ਲੋਕ ਜ਼ਰੂਰ ਇਸ ਦੇ ਵਿਰੋਧ 'ਚ ਹੈ, ਉਹਨਾਂ ਦਾ ਨਿੱਜੀ ਮਤ ਹੋ ਸਕਦਾ ਹੈ, ਪਰ ਉਹ ਸਾਰੇ ਕਿਸਾਨ ਨਹੀਂ ਹੈ। ਕਿਸਾਨ ਵੱਡੀ ਤਾਦਾਦ 'ਚ, ਮੈਂ ਜਿੱਥੋਂ ਜਿੱਤ ਕਰ ਲੋਕਾਂ ਨੇ ਮੈਨੂੰ ਵਿਸ਼ਵਾਸ ਦਿੱਤਾ ਹੈ, ਮੇਰਾ ਪਿਓਰਲੀ ਦਿਹਾਤੀ ਹਲਕਾ ਹੈ ਔਰ ਦਿਹਾਤੀ ਹਲਕੇ ਦੇ ਵਿੱਚ ਲੋਕਾਂ ਨੇ ਵਿਸ਼ਵਾਸ ਵਿਅਕਤ ਕੀਤਾ ਹੈ। ਅਸੀਂ ਪਹਿਲਾਂ ਵੀ ਕਿਸਾਨਾਂ ਦੀਆਂ ਲੜਾਈਆਂ ਲੜੀਆਂ ਔਰ ਜੇ ਕਿਸਾਨਾਂ ਨੂੰ ਅੱਜ ਵੀ ਸਾਡੇ ਤੋਂ ਕੋਈ ਸਰਕਾਰ 'ਚ ਰਹਿੰਦਿਆਂ ਵੀ ਜ਼ਰੂਰਤ ਹੈ ਤਾਂ ਸਭ ਤੋਂ ਪਹਿਲਾਂ ਅਸੀਂ ਖੜ੍ਹੇ ਤਿਆਰ ਮਿਲਦੇ ਹਾਂ। ਐਸਾ ਕੋਈ ਭਰਮ ਭੁਲੇਖਾ ਕਿਸੇ ਦੇ ਪਾਇਆ ਕਿਸਾਨ ਕਿਸੇ ਦੇ ਮਗਰ ਲੱਗਣ ਵਾਲਾ ਨਹੀਂ ਹੈ।
ਆਖਰੀ ਸਵਾਲ ਜੀ, ਕਾਂਗਰਸ ਇਹ ਕਹਿ ਰਹੀ ਹੈ, ਆਪੋਜੀਸ਼ਨ, ਕਿ ਪੀਐਮ ਮੋਦੀ ਕੋਲੇ ਮੁੱਦੇ ਗਿਣਾਉਣ ਨੂੰ ਨਹੀਂ, 10 ਸਾਲਾਂ 'ਚ ਕੀਤਾ ਕੀ ਹੈ? ਉਲਟਾ ਉਹ ਜਿਹੜੀ ਸ਼ਬਦਾਵਲੀ ਜਿਸ ਤਰ੍ਹਾਂ ਦੀ ਯੂਜ਼ ਕਰ ਰਹੇ ਆ, ਕਦੇ ਉਹ ਮੰਗਲ ਸੂਤਰ ਦੀ ਗੱਲ ਕਰਦੇ, ਕਦੇ ਮੱਝਾਂ ਦੀ ਗੱਲ ਕਰਦੇ ਆ, ਤੇ ਹੁਣ ਉਹ ਮੁਜਰਾ ਜੈਸੇ ਜਿਹੜੇ ਸ਼ਬਦ ਨੇ ਉਹ ਯੂਜ਼ ਕਰ ਰਹੇ ਨੇ। ਤੁਹਾਨੂੰ ਵੀ ਲੱਗਦਾ ਕਿ ਇਹ ਗਲਤ ਹੈ ਜਾਂ ਗੱਲਬਾਤ ਜਿਹੜੀ ਜੋ ਐਲੀਗੇਸ਼ਨਸ ਲਾ ਰਹੇ ਨੇ?
ਕਾਂਗਰਸ ਦੇ ਨੇਤਾਵਾਂ ਨੇ ਨਿੱਜਲੀ ਹਮਲੇ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਬਹੁਤ ਵਾਰ ਬਦਨਾਮ ਕਰਨ ਦੀਆਂ ਵਿਫਲ ਕੋਸ਼ਿਸ਼ਾਂ ਕੀਤੀਆਂ, ਪਰ ਦੇਸ਼ ਨੇ ਮੋਦੀ ਜੀ ਦੇ ਵਿੱਚ ਵਿਸ਼ਵਾਸ ਵਿਅਕਤ ਕੀਤਾ ਹੈ। ਅੱਜ ਦੇਸ਼ ਦੇ ਹਾਈਵੇ ਅਮਰੀਕਾ ਨਾਲ ਕੰਪੇਅਰ ਕੀਤੇ ਜਾ ਰਹੇ ਹੈ। ਦੇਸ਼ ਦੀਆਂ ਟ੍ਰੇਨਸ ਜੋ ਹੈ ਵੰਦੇ ਭਾਰਤ ਹੋਣ ਜਾਂ ਇਹਨਾਂ ਨੂੰ ਜਿਸ ਤਰੀਕੇ ਦਾ ਬੜਾਵਾ ਮਿਲਿਆ, ਉਹ ਆਮ ਬੰਦੇ ਦੇ ਕੰਮ ਆਉਣ ਵਾਲੀਆਂ ਚੀਜ਼ਾਂ। ਜਿਸ ਤਰੀਕੇ ਨਾਲ ਮੈਡੀਕਲ ਕਾਲਜ, ਮੈਡੀਕਲ ਅੱਜ ਆਪਣੇ ਜਿਹਨਾਂ ਇੰਸਟੀਟਿਊਟਸ ਵਧੇ ਹੈ, ਜਿਸ ਤਰੀਕੇ ਨਾਲ ਕਰੋਨਾ ਦੀ ਮਹਾਮਾਰੀ ਨੂੰ ਭਾਰਤ ਨੇ ਡਟ ਕੇ ਲੜਿਆ, ਜਿਸ ਤਰੀਕੇ ਨਾਲ ਚਾਹੇ ਉਹ ਟੋਇਲਟਸ ਹੋਣ, ਪ੍ਰਧਾਨ ਮੰਤਰੀ ਆਵਾਸ ਯੋਜਨਾ ਹੋਵੇ, ਬੈਂਕ ਖਾਤੇ ਖੋਲ੍ਹਣ ਦਾ ਕੰਮ ਹੋਵੇ, ਉਜਵਲਾ ਯੋਜਨਾ ਹੋਵੇ, ਐਸੀ ਅਨੇਕੋ ਅਨੇਕ ਯੋਜਨਾ ਹੈ ਜੋ ਗਰੀਬ ਤੋਂ ਗਰੀਬ, ਕਿਸਾਨ, ਵਪਾਰੀ, ਹਰ ਵਰਗ ਦੇਸ਼ ਦੀ ਤਰੱਕੀ ਨਾਲ ਜੁੜੀ ਹੋਈ ਹੈ। ਜ਼ਰੂਰੀ ਫੈਸਲੇ ਹੋਏ ਹੈ। 370 ਦੀ ਧਾਰਾ ਤੋੜਨਾ ਇੱਕ ਸੁਪਨਾ ਨਜ਼ਰ ਲੱਗਦਾ ਸੀ ਔਰ ਅੱਜ ਇਸ ਐਡਾ ਵੱਡਾ ਫੈਸਲਾ ਹੋਇਆ ਔਰ ਬੜੀ ਸ਼ਾਂਤੀ ਔਰ ਪਿਆਰ ਨਾਲ ਹੋਇਆ। 550 ਸਾਲ ਤੋਂ ਅਟਕਿਆ ਹੋਇਆ ਮੁੱਦਾ ਰਾਮ ਮੰਦਿਰ ਬਣਿਆ। ਕਰਤਾਰਪੁਰ ਸਾਹਿਬ ਕੋਰੀਡੋਰ ਦਾ ਲਾਂਘਾ, ਜਿੱਦਣ ਦੀ ਦੋਨਾਂ ਦੇਸ਼ਾਂ ਦੀ ਵੰਡ ਹੋਈ ਹੈ, ਹਰ ਸਿੱਖ ਨੇ ਸਵੇਰੇ ਸ਼ਾਮ ਆਪਦੀ ਅਰਦਾਸਾਂ ਵਿੱਚ ਸ਼ਾਮਿਲ ਕੀਤਾ ਕਿ ਸਾਨੂੰ ਦਰਸ਼ਨ ਦਿਦਾਰੇ ਦਾ ਅਵਸਰ ਮਿਲੇ। ਉਹ ਦਰਸ਼ਨ ਦਿਦਾਰੇ ਦੀ ਸੇਵਾ ਵੀ ਪ੍ਰਧਾਨ ਮੰਤਰੀ ਮੋਦੀ ਜੀ ਦੇ ਨਸੀਬ ਆਈ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਸਿਰਫ ਪੰਜਾਬੀਆਂ ਤੱਕ ਸੀਮਿਤ ਨਾ ਰਹੇ, ਪੂਰਾ ਦੇਸ਼ ਔਰ ਦੁਨੀਆ ਛੋਟੇ ਸਾਹਿਬਜ਼ਾਦਿਆਂ ਦੀ ਉਹ ਕੁਰਬਾਨੀ ਨੂੰ ਯਾਦ ਕਰੇ, ਇਹ ਸੇਵਾ ਵੀ ਉਹਨਾਂ ਦੇ ਆ ਜਾਈ। ਤਾਂ ਇਸੇ ਦਾ ਇਹੋ ਜਿਹਾ ਕੋਈ ਮੁੱਦਾ ਨਹੀਂ ਹੈ ਜਿਸ ਨੂੰ ਪ੍ਰਧਾਨ ਮੰਤਰੀ ਮੋਦੀ ਜੀ ਨੇ ਇਹਨਾਂ 10 ਸਾਲਾਂ ਵਿੱਚ ਨਹੀਂ ਕੰਮ ਕੀਤਾ। ਅੱਜ ਪੂਰੀ ਦੁਨੀਆ ਦੇ ਵਿੱਚ ਜਿਸ ਤਰੀਕੇ ਨਾਲ ਅਰਥ ਵਿਵਸਥਾ ਦੇਸ਼ ਦੀ ਚਮਕੀ ਹੈ, ਉਹ 'ਚ ਹਰ ਭਾਰਤੀਆ ਦਾ ਯੋਗਦਾਨ ਹੈ ਔਰ ਨੇਤਰਤਵ ਮੋਦੀ ਜੀ ਦਾ ਹੈ।